ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਪੈਕ ਸ਼ੇਅਰ ਕਰਾਂਗੇ ਜੋ ਕਿ ਬਹੁਤ ਵਧੀਆ ਅਸਰਦਾਰ D-Tan pack ਆ ਜੀ। ਠੀਕ ਹੈ ਜੀ, ਧੁੱਪ ਦੇ ਨਾਲ ਜਿਹੜੀ ਆਪਣੀ ਸਕਿਨ ਕਾਲੀ ਹੋ ਜਾਂਦੀ ਆ, ਠੀਕ ਹੈ ਜੀ, ਆਪਣੇ ਦਾਗ ਧੱਬੇ ਬਣ ਜਾਂਦੇ ਆ, ਉਹਨਾਂ ਨੂੰ ਲਾਈਟ ਕਰਨ ਦੇ ਵਿੱਚ ਜਿਹੜਾ ਵਾ ਬਹੁਤ ਹੈਲਪਫੁਲ ਹੈ ਜੀ ਇਹ ਪੈਕ। ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ। ਤੇ ਚਲੋ ਜੀ, ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਕੀ ਕੀ ਸਮਾਨ ਲੈਣਾ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਵਾਂਗੇ। ਤੇ ਇਹਦੇ ਲਈ ਜੀ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਜਿਹੜਾ ਪੈਕ ਬਣਾਉਣਾ ਆਪਾਂ ਬੇਸਣ। ਠੀਕ ਹੈ ਜੀ, ਤੇ ਇਹ ਜੀ ਆਪਾਂ ਬੇਸਣ ਲੈ ਲਿਆ। ਠੀਕ ਹੈ ਜੀ, ਬੇਸਣ ਆਪਾਂ ਨਾਰਮਲੀ ਲੈਣਾ ਜੋ ਆਪਾਂ ਖਾਣ ਲਈ ਵਰਤਦੇ ਹਾਂ। ਇੱਕ ਚਮਚ ਆਪਾਂ ਲੈਣਾ ਜੀ ਬੇਸਣ ਦਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇੱਕ ਚਮਚ ਆਪਾਂ ਬੇਸਣ ਦਾ ਲੈ ਲਾਂਗੇ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਇਹਦੇ ਵਿੱਚ ਦੂਸਰਾ ਇੰਗਰੀਡੀਐਂਟ ਜਿਹੜਾ ਐਡ ਕਰਨਾ ਹੈਗਾ, ਉਹ ਹੈਗਾ ਵਾ ਜੀ ਆਪਣਾ orange powder, orange peel powder. ਠੀਕ ਹੈ ਜੀ, ਇਹ ਅਕਸ਼ਰ ਤੁਹਾਨੂੰ ਸ਼ਾਇਦ ਉਲਟੇ ਦਿਖਦੇ ਹੋਣਗੇ ਕਿਉਂਕਿ ਮੇਰਾ ਫਰੰਟ ਕੈਮਰਾ ਜਿਹੜਾ ਔਨ ਵਾ, ਇਸ ਲਈ ਤੁਹਾਨੂੰ ਉਲਟੇ ਦਿਖ ਰਹੇ ਹੋਣਗੇ। ਇਹ ਔਰੇਂਜ ਪੀਲ ਪਾਊਡਰ ਹੈ ਜੀ। ਠੀਕ ਹੈ ਜੀ, ਸੰਤਰਿਆਂ ਦੇ ਛਿਲਕੇ ਦਾ ਪਾਊਡਰ ਹੈ। ਠੀਕ ਹੈ ਜੀ, ਮੈਂ ਇਹ ਆਪਾਂ ਜਿਹੜਾ ਬਾਜ਼ਾਰ 'ਚ ਮਿਲਦਾ ਉਹੀ ਵਾਲਾ ਲਿਆ ਵਾ, ਆਰਗੈਨਿਕ ਵਾਲਾ ਲਿਆ, ਵਧੀਆ ਵਾਲਾ ਆਪਾਂ। ਠੀਕ ਹੈ ਜੀ, ਕੈਮੀਕਲ ਫ੍ਰੀ ਹੈਗਾ ਵਾ। ਤੇ ਤੁਸੀਂ ਘਰ ਦੇ ਵਿੱਚ ਵੀ ਬਣਾ ਸਕਦੇ ਹੋ। ਜਿਹੜੇ ਔਰੇਂਜ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਦੇ ਛਿਲਕਿਆਂ ਨੂੰ ਸੁਕਾ ਕੇ ਉਹਨਾਂ ਨੂੰ ਤੁਸੀਂ ਮਤਲਬ ਗ੍ਰਾਈਂਡ ਕਰ ਸਕਦੇ ਹੋ ਗ੍ਰਾਈਂਡਰ ਦੇ ਵਿੱਚ, ਬਰੀਕ ਪਾਊਡਰ ਬਣਾ ਲੈਣਾ ਤੁਸੀਂ, ਉਹ ਵੀ ਇਸਤੇਮਾਲ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹਦਾ ਆਪਾਂ ਇੱਕ ਚਮਚ ਇਹਦਾ ਲਵਾਂਗੇ ਆਪਾਂ ਇਸ ਪਾਊਡਰ ਦਾ। ਠੀਕ ਹੈ ਜੀ, ਇਹ ਮੈਂ ਪਹਿਲਾਂ ਵੀ ਵਰਤਿਆ ਹੋਇਆ, ਬਾਕੀ ਦਾ ਜਿਹੜਾ ਬਚਦਾ ਮੈਂ ਉਹਨੂੰ ਰਬੜ ਪਾ ਕੇ ਇਸ ਤਰ੍ਹਾਂ ਰੱਖ ਲੈਂਦੀ ਹਾਂ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਅਸਰਦਾਰ ਜਿਹੜਾ ਆਪਣਾ D-Tan pack ਜਿਹੜਾ ਬਣ ਕੇ ਤਿਆਰ ਹੁੰਦਾ ਹੈਗਾ ਜੀ। ਠੀਕ ਹੈ ਜੀ, ਗਰਮੀਆਂ ਦੇ ਵਿੱਚ ਜ਼ਰੂਰ ਤੁਸੀਂ ਇਸਤੇਮਾਲ ਕਰਿਓ। ਤੇ ਇੱਕ ਚਮਚ ਹੀ ਆਪਾਂ ਦੇਖ ਸਕਦੇ ਤੁਸੀਂ ਇਹਦਾ ਜਿਹੜਾ ਆਪਾਂ ਔਰੇਂਜ ਪੀਲ ਪਾਊਡਰ ਹੈ ਉਹਦਾ ਲੈ ਲਾਂਗੇ। ਠੀਕ ਹੈ ਜੀ, ਦੋਨੋਂ ਆਪਾਂ ਬਰਾਬਰ ਬਰਾਬਰ ਲੈ ਲੈਣੇ, ਬੇਸਣ ਤੇ ਜਿਹੜਾ ਸੰਤਰਿਆਂ ਦੇ ਛਿਲਕੇ ਦਾ ਪਾਊਡਰ ਹੈ। ਠੀਕ ਹੈ ਜੀ, ਬੇਸਣ ਤਾਂ ਤੁਹਾਨੂੰ ਪਤਾ ਹੀ ਆ, ਆਪਣੀ ਸਕਿਨ ਨੂੰ ਜਿਹੜਾ ਵਾ ਨਿਖਾਰਨ ਦੇ ਵਿੱਚ ਬਹੁਤ ਹੈਲਪ ਕਰਦਾ। ਪੁਰਾਣੇ ਸਮੇਂ ਤੋਂ ਜਿਹੜਾ ਵਾ ਲੋਕ ਜਿਹੜੇ ਇਸ ਨੂੰ ਵਰਤਦੇ ਸਨ ਸਕਿਨ ਨੂੰ ਕਲੀਨ ਕਰਨ ਦੇ ਲਈ। ਠੀਕ ਹੈ ਜੀ, ਤੇ ਔਰੇਂਜ ਪਾਊਡਰ ਵੀ ਤੁਹਾਨੂੰ ਪਤਾ ਹੈਗਾ, ਇਹਦੇ ਵਿੱਚ ਜਿਹੜਾ ਵਾ ਵਿਟਾਮਿਨ ਸੀ ਹੁੰਦਾ ਵਾ, ਜੋ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਠੀਕ ਹੈ ਜੀ, ਤੇ ਇਹ ਦੋ ਆਪਾਂ ਚੀਜ਼ਾਂ ਲੈ ਲਈਆਂ ਨੇ। ਤਾਂ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਜੀ ਐਲੋਵੇਰਾ ਜੈਲ। ਠੀਕ ਹੈ ਜੀ, ਆਪਾਂ ਪਤੰਜਲੀ ਦੀ ਐਲੋਵੇਰਾ ਜੈਲ ਜਿਹੜੀ ਆ ਲੈ ਲਾਂਗੇ। ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜੀ ਤੁਹਾਨੂੰ ਸੂਟ ਕਰਦੀ ਹੈ।
ਜੇਕਰ ਤੁਹਾਨੂੰ ਐਲੋਵੇਰਾ ਜੈਲ ਨਹੀਂ ਸੂਟ ਕਰਦੀ ਤਾਂ ਤੁਸੀਂ ਜਿਹੜਾ ਇਸ ਦੀ ਜਗ੍ਹਾ ਤੇ ਇੱਕ ਗੁਲਾਬ ਜਲ ਜਿਹੜੀ ਹੁੰਦੀ ਆ ਉਹ ਵੀ ਐਡ ਕਰ ਸਕਦੇ ਹੋ। ਠੀਕ ਹੈ ਜੀ। ਖੀਰੇ ਦੀ ਕੁਕੁੰਬਰ ਜੈਲ ਹੁੰਦੀ ਹੈ, ਉਹ ਵੀ ਲੈ ਸਕਦੇ ਹੋ, ਉਹ ਵੀ ਬਹੁਤ ਵਧੀਆ ਹੁੰਦੀ ਹੈ। ਤੇ ਇਹ ਜੀ ਆਪਾਂ 1 ਚਮਚ ਦੇ ਕਰੀਬ ਐਲੋਵੇਰਾ ਜੈਲ ਜਿਹੜੀ ਆ ਐਡ ਕਰ ਦਾਂਗੇ ਵਿੱਚ। ਠੀਕ ਹੈ ਜੀ। ਇਹਦਾ ਆਪਾਂ ਇੱਕ ਪੇਸਟ ਤਿਆਰ ਕਰਨਾ ਵਾ। ਠੀਕ ਆ ਜੀ। ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਹਨੀ। ਤੇ ਇਹ ਜੀ ਮੈਂ ਪਤੰਜਲੀ ਦਾ ਹੀ ਜਿਹੜਾ ਵਾ ਹਨੀ ਉਹ ਲਵਾਂਗੀ। ਹਨੀ ਵੀ ਤੁਸੀਂ ਆਪਣੀ ਪਸੰਦ ਦਾ ਜਿਹੜਾ ਤੁਹਾਨੂੰ ਸੂਟ ਕਰਦਾ, ਜਿਹੜੀ ਵੀ ਕੰਪਨੀ ਦਾ, ਤੁਸੀਂ ਡਾਬਰ ਦਾ ਵੀ ਲੈ ਸਕਦੇ ਹੋ। ਠੀਕ ਹੈ ਜੀ। ਇਹਦਾ ਵੀ ਆਪਾਂ 1 ਚਮਚ ਐਡ ਕਰ ਦਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਮਿਕਸ ਕਰਾਂਗੇ ਇਸ ਨੂੰ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਹਾਰਡ ਹੈ। ਠੀਕ ਹੈ ਜੀ। ਆਪਾਂ ਇਸ ਨੂੰ ਮਤਲਬ ਉਸ ਕੰਸਿਸਟੈਂਸੀ ਦੇ ਵਿੱਚ ਬਣਾਉਣਾ ਕਿ ਜਿਹੜਾ ਆਪਣੇ ਫੇਸ ਦੇ ਉੱਪਰ ਜਿਹੜਾ ਅਪਲਾਈ ਹੋ ਜਾਏ ਪ੍ਰੋਪਰਲੀ। ਤਾਂ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਗੁਲਾਬ ਜਲ। ਠੀਕ ਹੈ ਜੀ। ਗੁਲਾਬ ਜਲ ਵੀ ਐਡ ਕਰ ਸਕਦੇ ਹੋ ਤੁਸੀਂ ਤੇ ਜਿਹੜਾ ਵਾਟਰ ਹੈ ਉਹ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਮੈਂ ਇੱਥੇ ਗੁਲਾਬ ਜਲ ਐਡ ਕਰ ਲਾਂਗੀ। ਤੇ ਇਹ ਜੀ ਮੈਂ ਗੁਲਾਬਰੀ ਦਾ ਗੁਲਾਬ ਜਲ ਲੈ ਲਿਆ ਵਾ ਤੇ ਇਹਨੂੰ ਆਪਾਂ ਐਡ ਕਰ ਲਾਂਗੇ ਉਸ ਹਿਸਾਬ ਨਾਲ, ਤਾਂ ਜੋ ਆਪਣਾ ਜਿਹੜਾ ਪੇਸਟ ਵਾ ਰੈਡੀ ਹੋ ਜਾਵੇ। ਠੀਕ ਹੈ ਜੀ। ਗੁਲਾਬ ਜਲ ਵੀ ਜਿਹੜਾ ਵਾ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ। ਠੀਕ ਹੈ ਜੀ। ਇਹ ਸਾਡੇ ਜਿਹੜੇ ਓਪਨ ਪੋਰਸ ਨੇ ਉਹਨਾਂ ਨੂੰ ਸ਼ਰਿੰਕ ਕਰਦਾ ਤੇ ਸਾਡੀ ਸਕਿਨ ਨੂੰ ਜਿਹੜਾ ਵਾ ਠੰਡਕ ਵੀ ਦਿੰਦਾ ਹੈ। ਠੀਕ ਹੈ ਜੀ। ਸਕਿਨ ਇੱਕਦਮ ਤਰੋ ਤਾਜ਼ਾ ਹੋ ਜਾਂਦੀ ਜਦੋਂ ਆਪਾਂ ਗੁਲਾਬ ਜਲ ਲਗਾਉਂਦੇ ਹਾਂ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਲਓ ਜੀ, ਆਪਣਾ ਜਿਹੜਾ ਪੇਸਟ ਵਾ ਰੈਡੀ ਹੋ ਗਿਆ। ਤੇ ਹੁਣ ਆਪਾਂ ਇਸ ਨੂੰ ਲਾਉਣਾ ਕਿਸ ਤਰ੍ਹਾਂ ਵਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਹੁਣ ਜੀ ਆਪਾਂ ਇਸ ਨੂੰ ਅਪਲਾਈ ਕਰਾਂਗੇ। ਠੀਕ ਹੈ ਜੀ। ਫੇਸ ਨੂੰ ਆਪਾਂ ਸਾਫ਼ ਕਰ ਲੈਣਾ ਵਾ ਪਹਿਲਾਂ। ਫੇਸ ਮੈਂ ਆਲਰੇਡੀ ਸਾਫ਼ ਕਰ ਲਿਆ ਸੀ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਅਪਲਾਈ ਕਰਾਂਗੇ। ਠੀਕ ਹੈ ਜੀ। ਦੇਖ ਸਕਦੇ ਤੁਸੀਂ, ਆਪਾਂ ਇਸ ਤਰ੍ਹਾਂ ਪੂਰੇ ਫੇਸ ਤੇ ਇਸ ਨੂੰ ਅਪਲਾਈ ਕਰ ਲੈਣਾ ਵਾ। ਬਹੁਤ ਹੀ ਵਧੀਆ D-Tan pack ਆ ਜੀ ਇਹ, ਜ਼ਰੂਰ ਇਸਤੇਮਾਲ ਕਰਿਓ ਗਰਮੀਆਂ ਦੇ ਵਿੱਚ। ਗਰਮੀਆਂ ਸਰਦੀਆਂ ਦੋਨਾਂ ਦੇ ਵਿੱਚ ਤੁਸੀਂ ਇਸਤੇਮਾਲ ਕਰ ਸਕਦੇ ਹੋ। ਠੀਕ ਹੈ ਜੀ। ਕਿਉਂਕਿ ਆਪਾਂ ਧੁੱਪ ਤੇ ਜਦੋਂ ਜਾਂਦੇ ਹਾਂ, ਆਪਣੀ ਸਕਿਨ ਜਿਹੜੀ ਟੈਨ ਹੋ ਜਾਂਦੀ ਹੈ। ਠੀਕ ਹੈ ਜੀ। ਕਾਲੀ ਕਾਲੀ ਜਿਹੀ ਲੱਗਣ ਲੱਗ ਜਾਂਦੀ ਹੈ। ਤੇ ਆਪਾਂ ਇਹ ਪੈਕ ਲਗਾ ਸਕਦੇ ਹਾਂ ਘਰ ਦੇ ਵਿੱਚ ਹੀ, ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇ। ਠੀਕ ਹੈ ਜੀ। ਕੈਮੀਕਲ ਵਾਲੀਆਂ ਚੀਜ਼ਾਂ ਨੂੰ ਅਵੋਇਡ ਕਰਕੇ ਆਪਾਂ ਨੂੰ ਜਿਹੜੀਆਂ ਹੋਮ ਰੈਮੇਡੀਜ਼ ਨੇ ਉਹਨਾਂ ਇਸਤੇਮਾਲ ਕਰਨਾ ਚਾਹੀਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਨੇ ਤੇ ਨਾਲੇ ਕੈਮੀਕਲ ਤੋਂ ਫ੍ਰੀ। ਠੀਕ ਹੈ ਜੀ। ਕੈਮੀਕਲ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸਾਡੀ ਸਕਿਨ ਨੂੰ ਜ਼ਿਆਦਾ ਡੈਮੇਜ ਕਰਦੀਆਂ ਨੇ।
ਆਪਾਂ ਚੰਗੀ ਤਰ੍ਹਾਂ ਇਸ ਨੂੰ ਫੇਸ ਤੇ ਲਗਾ ਲਾਂਗੇ, ਗਰਦਨ ਤੇ ਵੀ ਲਗਾ ਸਕਦੇ ਹੋ ਤੁਸੀਂ, ਠੀਕ ਹੈ ਜੀ, ਹੱਥਾਂ ਪੈਰਾਂ ਤੇ ਵੀ ਲਗਾ ਸਕਦੇ ਹੋ। ਤੇ ਲਓ ਜੀ, ਆਪਾਂ ਇਸ ਨੂੰ ਫੇਸ ਤੇ ਲਗਾ ਲਿਆ ਤੇ ਜਿਹੜਾ ਬਚ ਗਿਆ ਉਸ ਨੂੰ ਮੈਂ ਗਰਦਨ ਤੇ ਲਗਾ ਲਾਂਗੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸਾਰਾ ਪੈਕ ਜਿਹੜਾ ਵਾ ਉਹ ਲਗਾ ਲਿਆ ਵਾ ਪੂਰੇ ਫੇਸ ਤੇ ਵੀ, ਠੀਕ ਹੈ ਜੀ, ਤੇ ਗਰਦਨ ਤੇ ਵੀ। ਤੇ ਹੁਣ ਆਪਾਂ ਇਸ ਨੂੰ 15 ਤੋਂ 20 ਮਿੰਟ ਦੇ ਲਈ ਰੱਖਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਇਸ ਦਾ ਰਿਜ਼ਲਟ ਵਿਖਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਣੇ ਪੈਕ ਲੱਗੇ ਹੋਏ ਨੂੰ 20 ਮਿੰਟ ਹੋ ਗਏ ਨੇ, ਥੋੜ੍ਹਾ ਜਿਹਾ ਡਰਾਈ ਹੋ ਗਿਆ, ਜ਼ਿਆਦਾ ਨਹੀਂ ਹੋਇਆ ਵੈਸੇ, ਠੀਕ ਹੈ ਜੀ। ਤੇ ਆਪਾਂ ਇਸ ਨੂੰ ਹਲਕੀ ਹਲਕੀ ਮਸਾਜ ਕਰਦੇ ਹੋਏ, ਠੀਕ ਹੈ ਜੀ, ਇਸ ਤਰ੍ਹਾਂ ਪਾਣੀ ਲਗਾ ਲਾਂਗੇ ਹੱਥਾਂ ਨੂੰ ਆਪਾਂ। ਪਾਣੀ ਲਗਾ ਲਓ, ਚਾਹੇ ਤੁਸੀਂ ਗੁਲਾਬ ਜਲ ਲਗਾ ਸਕਦੇ ਹੋ, ਠੀਕ ਹੈ ਜੀ। ਹਲਕੀ ਹਲਕੀ ਇਸ ਤਰ੍ਹਾਂ ਮਸਾਜ ਕਰਦੇ ਹੋਏ ਆਪਾਂ ਇਸ ਨੂੰ ਸਾਫ਼ ਕਰਨਾ ਫੇਸ ਦੇ ਉੱਪਰੋਂ। ਪਹਿਲਾਂ ਆਪਾਂ ਮਸਾਜ ਕਰਾਂਗੇ ਸਰਕੂਲਰ ਮੋਸ਼ਨ ਦੇ ਵਿੱਚ, ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ, ਠੀਕ ਹੈ ਜੀ। ਤੇ ਇਸ ਨੂੰ ਆਪਾਂ ਹਫਤੇ ਦੇ ਵਿੱਚ 2 ਵਾਰ ਲਗਾ ਸਕਦੇ ਹਾਂ, ਠੀਕ ਹੈ ਜੀ। 2 ਵਾਰ ਜ਼ਰੂਰ ਲਗਾਓ ਤੁਸੀਂ, ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਨੇ। ਇਸ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਆਪਾਂ ਇਸ ਨੂੰ ਵਾਸ਼ ਕਰ ਲਾਂਗੇ ਬਿਨਾਂ ਕਿਸੇ ਮਤਲਬ ਫੇਸ ਵਾਸ਼ ਤੋਂ, ਸਾਬਣ ਤੋਂ। ਆਪਾਂ ਇਸ ਨੂੰ ਸਿੰਪਲ ਪਾਣੀ ਦੇ ਨਾਲ ਜਿਹੜਾ ਵਾ ਵਾਸ਼ ਕਰ ਲਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਇਸ ਤਰ੍ਹਾਂ ਮਸਾਜ ਕਰ ਲਾਂਗੇ ਹਲਕੀ ਹਲਕੀ, ਤੇ ਹੁਣ ਆਪਾਂ ਇਸ ਨੂੰ ਸਾਫ਼ ਕਰ ਲਾਂਗੇ। ਮੈਂ ਤੁਹਾਨੂੰ ਇੱਥੇ ਹੀ ਟਾਵਲ ਦੇ ਨਾਲ ਇਹ ਸਾਫ਼ ਕਰਕੇ ਵਿਖਾ ਦਿੰਦੀ ਹਾਂ ਇੱਕ ਵਾਰੀ। ਲਓ ਜੀ, ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਨੇ ਆਉਂਦੇ ਨੇ, ਠੀਕ ਹੈ ਜੀ। ਤੁਸੀਂ ਰੈਗੂਲਰ ਅਗਰ ਹੋਮ ਰੈਮਡੀਜ਼ ਜਿਹੜੀਆਂ ਨੇ ਯੂਜ਼ ਕਰੋਗੇ ਨਾ, ਤਾਂ ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਨੇ ਰਿਜ਼ਲਟ ਮਿਲਦੇ ਨੇ, ਠੀਕ ਹੈ ਜੀ। ਇੱਕ ਅੱਧੀ ਵਾਰ ਲਾਉਣ ਦੇ ਨਾਲ ਤੁਹਾਨੂੰ ਇੰਨਾ ਇਫੈਕਟ ਨਹੀਂ ਦਿਖੇਗਾ। ਅਗਰ ਤੁਸੀਂ ਰੈਗੂਲਰ ਇਸ ਨੂੰ ਇਸਤੇਮਾਲ ਕਰੋਗੇ ਤਾਂ ਬਹੁਤ ਵਧੀਆ ਜਿਹੜੇ ਰਿਜ਼ਲਟ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਚਲੋ ਜੀ, ਆਪਾਂ ਇਸ ਨੂੰ ਇੱਕ ਵਾਰ ਮੋਟਾ ਮੋਟਾ ਤੁਹਾਡੇ ਸਾਹਮਣੇ ਸਾਫ਼ ਕਰਤਾ ਤੇ ਬਾਕੀ ਦਾ ਮੈਂ ਜਿਹੜਾ ਵਾ ਇਸ ਨੂੰ ਵਾਸ਼ ਕਰ ਲੈਂਦੀ ਹਾਂ ਇੱਕ ਵਾਰੀ ਜਾ ਕੇ ਪਾਣੀ ਦੇ ਨਾਲ, ਠੀਕ ਹੈ, ਚੰਗੀ ਤਰ੍ਹਾਂ, ਤੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਤੇ ਇਸ ਤੋਂ ਬਾਅਦ ਆਪਾਂ ਕੀ ਲਗਾਉਣਾ ਮੈਂ ਤੁਹਾਨੂੰ ਉਹ ਵੀ ਦੱਸਾਂਗੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ।
ਤੇ ਲਓ ਜੀ, ਆਪਾਂ ਫੇਸ ਨੂੰ ਇੱਕ ਵਾਰ ਵਾਸ਼ ਕਰ ਆਂਦਾ ਸਿੰਪਲ ਪਾਣੀ ਦੇ ਨਾਲ, ਠੀਕ ਹੈ ਜੀ। ਤੇ ਹੁਣ ਜੀ ਆਪਾਂ ਇਸ ਤੋਂ ਬਾਅਦ ਆਪਣੇ ਫੇਸ ਤੇ ਲਗਾਵਾਂਗੇ ਕੋਈ ਵੀ ਮੋਇਸਚਰਾਈਜ਼ਰ ਜਾਂ ਫਿਰ ਐਲੋਵੇਰਾ ਜੈਲ, ਠੀਕ ਹੈ ਜੀ। ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਵਿੱਚ ਜਿਹੜਾ ਆਪਾਂ ਔਰੇਂਜ ਪੀਲ ਪਾਇਆ ਸੀ ਨਾ, ਉਹ ਆਪਣੀ ਸਕਿਨ ਨੂੰ ਥੋੜ੍ਹਾ ਜਿਹਾ ਡਰਾਈ ਕਰੇਗਾ, ਠੀਕ ਹੈ ਜੀ। ਤਾਂ ਆਪਾਂ ਨੂੰ ਸਕਿਨ ਨੂੰ ਜਿਹੜਾ ਵਾ, ਜਿਹੜੀ ਸਕਿਨ ਉਹ ਹਾਈਡਰੇਟ ਰਵੇ, ਤਾਂ ਮੈਂ ਇੱਥੇ ਜਿਹੜੀ ਐਲੋਵੇਰਾ ਜੈਲ ਵਾ ਉਹੀ ਲਗਾ ਲਈ ਆ। ਤੇ ਲਓ ਜੀ, ਵੇਖ ਸਕਦੇ ਤੁਸੀਂ ਮੇਰੀ ਸਕਿਨ ਕਿੰਨੀ ਵਧੀਆ ਹੋ ਗਈ ਪਹਿਲਾਂ ਨਾਲੋਂ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਵੀ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।